ਅੰਮ੍ਰਿਤਸਰ ਦੇ ਨਿਰਮਾ ਐਵਨਿਊ ਵਿੱਚ ਗੋਲੀਆਂ ਚੱਲਣ ਦੀ ਇੱਕ ਸੰਸਨੀਖੇਜ਼ ਘਟਨਾ ਸਾਹਮਣੇ ਆਈ ਹੈ ਜਿਸ ਵਿੱਚ ਜਸਪਾਲ ਸਿੰਘ ਨਾਮਕ ਨੌਜਵਾਨ ਜ਼ਖਮੀ ਹੋ ਗਿਆ ਜਾਣਕਾਰੀ ਮੁਤਾਬਕ ਗੋਲੀ ਲੱਗਣ ਤੋਂ ਬਾਅਦ ਨੌਜਵਾਨ ਖੁਦ ਥਾਣੇ ਪਹੁੰਚਿਆ ਜਿੱਥੋਂ ਪੁਲਿਸ ਵੱਲੋਂ ਤੁਰੰਤ ਉਸਨੂੰ ਇਲਾਜ ਲਈ ਹਸਪਤਾਲ ਪਹੁੰਚ ਦਿੱਤਾ ਗਿਆ ਇਹ ਸਾਰੀ ਵਾਰਦਾਤ ਨੇੜੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਘਟਨਾ ਪੁਰਾਣੀ ਰੰਜਿਸ਼ ਦੇ ਚੱਲਦਿਆਂ ਵਾਪਰੀ ਹੈ ਦੋਸ਼ੀ ਇਲਾਕੇ ਦੇ ਹੀ ਨਾਲ ਲੱਗਦੀ ਗਲੀ ਦੇ ਰਹਿਣ ਵਾਲੇ ਹਨ ਪਰ ਘਟਨਾ ਤੋਂ ਬਾਅਦ ਉਨ੍ਹਾਂ ਦੇ ਘਰ ਨੂੰ ਤਾਲੇ ਲੱਗੇ ਹੋਏ ਮਿਲੇ ਹਨ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਇਹ ਪਹਿਲਾਂ ਵੀ ਸੰਵਰ ਦੇ ਮਹੀਨੇ ਦੇ ਵਿੱਚ ਪੁਜਾ ਚ ਲੰਘੜਿਆ ਸੀ ਮਗਰੋਂ ਦੋ ਬੇਟੇ ਆਏ ਉਹਨਾਂ ਗੋਲੀ ਚਲਾਈ ਸਕੂਟਰੀ ਨਿਯੋਗੇ ਨੀਵੇਂ ਹੋ ਕੇ ਤੇ ਭਜਾ ਕੇ ਲੈ ਗਿਆ ਉਦੋਂ ਵੀ ਇਹਦਾ ਬਚਾ ਹੋ ਗਿਆ ਸੀ ਅੱਜ ਫੇਰ ਇਹਨਾਂ ਕਾਰਾ ਕਰਤਾ ਬੱਚੇ ਦੇ ਤੇ ਛੱਲੇ ਲੱਗੇ ਨੇ ਇਥੇ ਮੁੰਡਾ ਘਰੋਤਾ ਸੀ ਗਲੀ ਦੇ ਵਿੱਚ ਮੈਂ ਤਾਂ ਡੇਰੋਂ ਆ ਰਿਆਂ ਵਿਸੋਂ ਮੇਰੀ ਸੋਮਵਰ ਸੇਵਾ ਹੁੰਦੀ ਹੈ ਅੱਛਾ ਜੀ ਮੈਂ ਤਾਂ ਪਾਣੀ ਨਹੀਂ ਪੀਤਾ ਘਰ ਬੈਗ ਰੱਖ ਕੇ ਤੇ ਮੈਂ ਇੱਧਰ ਆ ਗਿਆ ਵਾਪਸ ਵੀ ਕੀ ਗੱਲ ਬਣੀ ਹੈ ਕੀ ਕੰਡੀਸ਼ਨ ਕੀ ਹੈ ਤੁਹਾਡੇ ਬੇਟੇ ਦੀ ਐਸੇ ਮੈਂ ਇਹ ਦੇਖਿਆ ਨਹੀਂ ਮੈਂ ਇਹਨੂੰ ਮਿਲਿਆ ਹੀ ਨਹੀਂ ਮੈਨੂੰ ਜਦੋਂ ਮੈਂ ਇੱਧਰ ਆ ਗਿਆ ਮੈਨੂੰ ਤਾਂ ਪਤਾ ਨਹੀਂ ਕਿੱਥੇ ਆਖ ਤੁਸੀਂ ਨਹੀਂ ਖਾਣੇ ਕੋਈ ਵੀ ਨਹੀਂ ਗਿਆ ਤੁਸੀਂ ਅਜੇ ਖਾਣੇ ਨੂੰ ਕੋਈ ਗਿਆ ਖਾਣੇ ਹੁਣ ਗਏ ਆ ਮੈਂ ਕਹਿੰਦੇ ਵੀ ਕਾਰਵਾਈ ਕਰਦੇ ਕੋਈ ਨੇ ਉਹਨਾਂ ਧਿਆਨ ਚ ਕਰ ਲੈਂਦੀ ਹੈ ਵੇਖੋ ਹੁਣ ਕੀ ਕਰਦੀ ਪੁਲਿਸ ਜਿਹੜੇ ਹਸਪੀਟਲ ਚ ਉਹਦਾ ਇਲਾਜ ਚੱਲ ਰਿਹਾ ਜੀ ਸਿਵਲ ਜਨ ਸਿਵਲ ਚ ਤੇ ਕਿਸ ਜਗ੍ਹਾ ਤੇ ਉਹਦੇ ਗੋਲੀ ਲੱਗੀ ਹੈ ਇੱਥੇ ਗੱਟੇ ਦੇ ਆ ਦੱਸਣ ਲੈ ਸੱਲੇ ਹੋ ਜੇ ਗੋਲੀ ਆ ਕਿ ਛਰਲੇ ਆ ਜੀ ਛਰਲੇ ਹੀ ਛਰਲੇ ਵੱਜੇ ਤੇ ਪਤਾ ਲੱਗਾ ਕਿ ਗੋਲੀ ਕਿੰਨਾਂ ਵੱਲੋਂ ਚਲਾਈ ਗਈ ਹੈ ਨਹੀਂ ਕੋਈ ਪਤਾ ਨਹੀਂ ਲੱਗਾ ਕੁਛ ਨਹੀਂ ਪਤਾ ਲੱਗਾ ਹਾਂ ਜੀ ਕੋਈ ਜਾਣਕਾਰੀ ਨਹੀਂ ਕੌਣ ਸੀ ਹਾਂ ਜੀ ਕੋਈ ਕਿੰਨੇ ਜਾਣੇ ਆਏ ਸੀ ਇਹ ਪਤਾ ਹੈ ਦੋ ਜਾਣੇ ਹੈਗੇ ਸੀ ਸਾਡੇ ਕੋਲ ਜਸਪਾਲ ਸਿੰਘ ਆਪ ਹੀ ਥਾਣੇ ਆਇਆ ਜਿਹਦੇ ਗੋਲੀ ਲੱਗੀ ਹੈ ਲੱਤ ਦੇ ਨਾਲ ਖਹਿ ਕੇ ਗਈ ਉਹ ਸਾਡੇ ਉਹਦੇ ਅਸੀਂ ਪਹਿਲਾਂ ਉਹਨੂੰ ਹਸਪੀਟਲ ਭੇਜਤਾ ਫਸਟ ਅਰਲੀ ਨਾਲ ਆਪਣੇ ਮੁਲਾਜ਼ਮਾਂ ਦੇ ਨਾਲ ਭੇਜੇ ਨੇ ਉਹਦੇ ਦਸਨ ਮਦਾਵਕ ਹਰਪੀ ਦੇ ਹੈਪੀ ਨਾਮ ਦਾ ਮੁੰਡਾ ਇੱਕ ਉਹਦੇ ਨਾਲ 75 ਬੰਦਾ ਇਹ ਦੋ ਜਣੇ ਐਕਸ 20 500 ਗੱਡੀ ਤੇ ਆਏ ਆ ਤੇ ਇਹਨਾਂ ਦੋ ਗੋਲੀਆਂ ਇੱਥੇ ਚਲਾਈਆਂ ਸਿੱਧੀਆਂ ਜਿਹੜੀ ਉਹਦੇ ਲੱਤ ਤੇ ਲਾਗੇ ਲੱਗੀਆਂ ਨੇ ਤੇ ਅਸੀਂ ਉਹ ਦੂਜੀ ਪਾਰਟੀ ਤੇ ਰੇਡ ਕਰਦੇ ਹੋਏ ਫਿਲਹਾਲ ਤੇ ਤੇ ਉਹਦੇ ਹੁਣ ਅੱਗੇ ਅਸੀਂ ਲਿੰਕ ਤੇ ਗਏ ਰੇਡ ਕਰਕੇ ਤੁਹਾਨੂੰ ਫੜ ਕੇ ਦੱਸਾਂ ਕੀ ਕਰਨੀ ਲਿਆ ਸਰ ਜਿਹੜੇ ਇਹਦੇ ਗੋਲੀ ਚਲਾਈ ਗਏ ਇਹਨਾਂ ਦੀ ਲਗਤਬਾਜੀ ਜੀ ਇਹਨਾਂ ਦਸਮ ਮਹਾਵਕ ਪਹਿਲਾਂ ਵੀ ਇਹਨਾਂ ਦੀ तकरीबन 3 ਕੁ ਮਹੀਨੇ ਪਹਿਲਾਂ ਕੋਈ ਗੱਲਬਾਤ ਹੋਈ ਸੀ ਉਦੋਂ ਦੀ ਲਗਤਬਾਜੀ ਚੱਲੀ ਆ ਰਹੀ ਹੈ ਤੇ ਹੁਣ ਇਹ ਹਰਵੀ ਦਾ ਇੱਕ ਭਰਾ ਆ ਉਹ ਐਨਡੀਪੀਐਸ ਚ ਬੰਦ ਸੀ ਅੰਦਰ ਤੇ ਥੋੜੇ ਦਿਨ ਪਹਿਲਾਂ ਬਾਹਰ ਆਇਆ ਤੇ ਕੋਈ ਗੱਲ ਨਹੀਂ ਅਸੀਂ ਵੇਖ ਰਹੇ ਹਾਂ ਜੀ ਇਹਨਾਂ ਦੀ ਲਗਤਬਾਜੀ ਦਾ ਜੇ ਕਲੀਅਰ ਨਹੀਂ ਵੀ ਕਿਸ ਗੱਲੋਂ ਆ ਉਹ ਵੀ ਗੱਲ ਕਲੀਅਰ ਕਰ ਲਾਂਗੇ ਸਰ ਜਿੰਨਾਂ ਵੱਲ ਗੋਲੀ ਚਲੇ ਗਈ ਉਹ ਕਿਸ ਜਗ੍ਹਾ ਤੇ ਰਹਿਣ ਵਾਲੇ ਇਹਦੇ ਬਾਰੇ ਕੁਝ ਦੱਸਿਆ ਉਹਨੇ ਬਿਲਕੁਲ ਲਾਗੇ ਦੇ ਇੱਥੇ ਨਾਲ ਦੀ ਗਲੀ ਦੇ ਵਿੱਚ ਹੀ ਉਹਨਾਂ ਦਾ ਘਰ ਆ ਜੀ ਕਾਰਾ ਸੀ ਉਹਨਾਂ ਦੇ ਜਹਾਜ਼ ਘਰ ਨੂੰ ਤਾਲੇ ਵਜੇ ਹੋਏ ਨੇ ਤੇ ਆ ਲੱਗੀ ਇੱਕ ਗਲੀ ਛੱਡ ਕੇ ਉਹ ਘਰ ਆਇਆ। ਹੁਣ ਇਸ ਮਾਮਲੇ ਦੇ ਵਿੱਚ ਹੁਣ ਟੀਮਾਂ ਬਣਾ ਕੇ ਸ਼ਾਫੇਮਾਰੀ ਕੀਤੀ ਜਾ ਰਹੀ ਉਹਨਾਂ ਨੂੰ ਫੜਨ ਵਾਸਤੇ। ਬਿਲਕੁਲ ਜੀ ਅਸੀਂ ਭੇਜੀਆਂ ਟੀਮਾਂ। ਦੋ ਖੋਲ ਬ੍ਰਾਹਮਣ ਦੇ ਆਏ। ਦੋ ਖੋਲ ਬ੍ਰਾਹਮਣ ਹੋਏ ਆ ਇੱਕ ਮਿਲਨ ਨੇ ਆ ਵੀ ਮੇਥੋਂ ਲੈ ਕੇ ਤੇ ਤੁਹਾਨੂੰ ਪੇਸ਼ ਕੀ ਦੇਣਾ। ਇਸ ਪਾਸੇ ਨੇ ਲੱਤ ਕਿ ਗੋਲੀ ਕਿੱਥੇ ਹੋ ਗਈ ਰੱਤ। ਲੱਤ ਤਾਂ ਉਹ ਕਹਿ ਕੇ ਗਈ ਆ ਜੀ ਉਹਨੂੰ ਹਸਪੀਟਲ ਦਾ ਵੀ ਮੁਲਾਜ਼ਮਾਂ ਦੇ ਨਾਲ ਹਸਪੀਟਲ ਭੇਜਦਾ ਹੀ ਥਾਣੇ ਆਇਆ ਸੀ। ਉਹਦੇ ਨਾਲ ਹੀ ਮੁਲਾਜ਼ਮ ਆਪਣੀ ਗੱਡੀ 'ਚ ਬਿਠਾ ਕੇ ਉਹਨੂੰ ਵੀ ਹਸਪੀਟ ਕੋਈ ਬੰਦੀਕਾਰ ਵੀ ਹੋਏਗੀ ਬੰਦੇ ਫੜੇ ਜਾਣਗੇ